ਜਿੰਨੇ ਵੀ ਭੈਣ ਭਰਾ ਅੱਜ ਸਾਡੇ ਚੈਨਲ ਨਾਲ ਜੁੜੇ ਰਹੇ, ਆਪਾਂ ਦੱਸ ਦਈਏ ਅੱਜ ਦੇ ਤੇਈ ਰਿਸ਼ਤੇ ਜਿਹੜੇ ਨਵੇਂ ਪਰਿਵਾਰ ਦੇ ਨੰਬਰਾਂ ਸਮੇਤ ਆ, ਡਾਇਰੈਕਟ ਪਰਿਵਾਰਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਜਿੰਨੇ ਵੀ ਭੈਣ ਭਰਾ ਨਵੇਂ ਪੁਰਾਣੇ ਜੁੜੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜਿਹੜਾ ਨਵੇਂ ਉਹਨਾਂ ਨੂੰ ਦੱਸ ਦਈਏ ਹਰੇਕ ਰਿਸ਼ਤਾ ਅਸੀਂ ਪਰਿਵਾਰ ਦੇ ਨੰਬਰ ਸਮੇਤ ਪਾਉਣੇ ਆ। ਅੱਜ ਕਾਹਲੀ ਬੋਲਣ ਦਾ ਵੀਡੀਓ ਦੇ ਵਿੱਚ ਮਕਸਦ ਇਹ ਹੈ ਕਿ ਵੀਡੀਓ ਜਲਦੀ ਤੋਂ ਜਲਦੀ ਆਪਾਂ ਉਹ ਕਰੀਏ, ਲੰਮੀ ਵੀਡੀਓ ਜ਼ਿਆਦਾ ਨਾ ਕਰੀਏ। ਅੱਜ ਦੇ ਗਿਆਰਾਂ ਰਿਸ਼ਤੇ india ਤੋਂ ਹੈ ਜੀ, ਨੌ ਰਿਸ਼ਤੇ canada ਤੋਂ ਹੈ, australia ਤੋਂ ਦੋ ਰਿਸ਼ਤੇ ਨੇ, uk ਤੋਂ ਇੱਕ ਰਿਸ਼ਤਾ ਹੈ, ਜਿਹਦੇ ਵਿੱਚ ਅੱਠ ਰਿਸ਼ਤੇ ਕੁੜੀਆਂ ਦੇ ਨੇ, ਲਗਭਗ ਚੌਦਾਂ ਪੰਦਰਾਂ ਰਿਸ਼ਤੇ ਮੁੰਡਿਆਂ ਦੇ ਨੇ। ਪਹਿਲਾ ਰਿਸ਼ਤਾ ਅੱਜ ਦਾ ਨੋਟ ਕਰੋ ਜੀ। ਅਤੇ ਚੈਨਲ ਦੇ ਰਿਕੁਐਸਟ ਇਹ ਹੈ ਕਿ ਨਵੇਂ ਬੰਦੇ ਬਹੁਤ ਜੁੜ ਰਹੇ ਨੇ ਆਪਣੇ ਚੈਨਲ ਨਾਲ, ਹੇਠਾਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਡੇ ਕੋਲ ਕੋਈ ਵੀ ਰਿਸ਼ਤਾ ਮਿਸ ਨਾ ਹੋਵੇ। ਜਿੰਨੇ ਪੁਰਾਣੇ ਆ ਉਹਨਾਂ ਨੂੰ ਵੀ ਬੇਨਤੀ ਹੈ, ਹੇਠਾਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਅੱਜ ਦਾ ਪਹਿਲਾ ਰਿਸ਼ਤਾ ਜੀ, ਨਾਮ ਸਿੰਘ, ਪਤਾ canada, ਪੀ ਆਰ ਆ ਮੁੰਡਾ ਅਤੇ ਪੜ੍ਹਾਈ ਡਿਪਲੋਮਾ ਇਨ ਕੈਨੇਡੀਅਨ ਕਾਲਜ ਦੇ ਵਿੱਚੋਂ ਕੀਤਾ ਹੋਇਆ। ਅਤੇ ਬਾਕੀ ਜੇ ਗੱਲ ਕਰੀਏ ਆਪਾਂ ਭੈਣ ਭਰਾਵਾਂ ਦੀ ਤਾਂ ਦੋ ਭੈਣਾਂ ਨੇ, ਇੱਕ ਮੈਰਿਡ ਆ canada ਪੀ ਆਰ ਹੈ, ਇੱਕ ਅਨਮੈਰਿਡ ਹੈ ਉਹ canada ਹੈ। ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਜੁਲਾਹਾ, ਇੱਕ ਬਾਰਾਂ ਚੁਰਾਨਵੇਂ ਦਾ ਡੇਟ ਆਫ ਬਰਥ ਹੈ, ਕੰਮ canada ਪੀ ਆਰ ਆ ਮੁੰਡਾ ਅਤੇ ਲਾਇਸੈਂਸ ਟਰੱਕ ਆਪਰੇਟਰ ਹੈ। ਕੁੜੀ ਰਮਦਾਸੀਆ ਸਿੱਖ ਹੋਵੇ, ਜੁਲਾਹਾ ਸਿਰਫ, ਅਤੇ ਐਜੂਕੇਟਡ ਹੋਵੇ, ਪੰਜ ਫੁੱਟ ਪੰਜ ਇੰਚ ਜਿਹੜਾ ਕੱਦ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਗੁਰਦਾਸਪੁਰ ਤੋਂ ਬਿਲੋਂਗ ਕਰਦੇ, ਪੜ੍ਹਾਈ ਡਿਪਲੋਮਾ ਇਨ ਡਿਗਰੀ ਕੰਪਿਊਟਰ ਦਾ, ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣ ਇੱਕ australia, ਦੋ ਚਚੇਰੀਆਂ ਭੈਣਾਂ ਨੇ, ਇੱਕ ਭਰਾ ਇਟਲੀ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ, ਆਵਾਜ਼ ਵਿੱਚ ਮਾਮੂਲੀ ਫਰਕ ਹੈ, ਕਾਸਟ ਜੱਟ ਸਿੱਖ, ਗੋਤ ਹੁੰਦਲ, ਇਕੱਤੀ ਸਾਲ ਦੀ ਉਮਰ ਹੈ, ਅੱਠ ਕਿੱਲੇ ਸ਼ਹਿਰੀ ਜ਼ਮੀਨ ਹੈ, ਪੰਜ ਕਰੋੜ ਪ੍ਰਤੀ ਕਿੱਲਾ, ਅੱਠ ਕਿੱਲੇ ਆ ਜਿਹੜੇ, ਅਤੇ ਚਾਰ ਕਿੱਲੇ ਆ ਜਿਹੜੇ ਪੇਂਡੂ ਨੇ, ਇੱਕ ਦੁਕਾਨ ਆ ਗਈ ਪੰਜਾਹ ਹਜ਼ਾਰ ਰੁਪਈਆ ਜਿਹੜੀ ਉਹਦੇ ਤੋਂ ਉਹਦਾ ਕਿਰਾਇਆ ਆਉਂਦਾ ਗਾ, ਅਤੇ ਦੋ ਘਰ ਨੇਗੇ। ਅਤੇ ਜਿਹੜੀ ਸ਼ਹਿਰੀ ਜ਼ਮੀਨ ਆ ਉਹਦੀ ਪੰਜ ਕਰੋੜ ਪ੍ਰਤੀ ਕਿੱਲਾ ਜ਼ਮੀਨ ਦਾ ਜਿਹੜਾ ਰੇਟ ਹੈ। ਕੁੜੀ ਗ੍ਰੈਜੂਏਟ ਹੋਵੇ, ਨਰਸਿੰਗ ਹੋਵੇ ਅਤੇ ਬੀ ਡੀ ਐਸ ਹੋਵੇ। ਇੱਕ ਮਿੰਟ ਜੀ। ਕੁੜੀ ਗ੍ਰੈਜੂਏਟ ਹੋਵੇ, ਨਰਸਿੰਗ ਕੀਤੀ ਹੋਵੇ ਜਾਂ ਬੀ ਡੀ ਐਸ ਕੀਤੀ ਹੋਵੇ, ਪੰਜ ਫੁੱਟ ਸੱਤ ਤੋਂ ਗਿਆਰਾਂ ਇੰਚ ਕੱਦ ਹੋਵੇ ਜਾਂ ਸਾਢੇ ਛੇ ਬੈਂਡ ਹੋਣ, ਜਾਤੀ ਬੰਧਨ ਕੋਈ ਨਹੀਂ ਅਤੇ ਪੱਕਾ ਵਿਆਹ ਕਰਨਾ। WhatsApp number ਇਹਨਾਂ ਦਾ ਲਾਲ ਪੱਟੀ 'ਚ ਦਿੱਤਾ ਹੋਇਆ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, canada ਦੇ ਵਿੱਚ ਸਟੱਡੀ ਕੀਤੀ ਹੋਈ ਹੈ। ਇੱਕ ਭੈਣ ਅਨਮੈਰਿਡ ਹੈ, canada ਪੀ ਆਰ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋ ਜੱਟ ਸਿੱਖ, ਚੌਵੀ ਨੌ ਸਤਾਨਵੇਂ ਦਾ ਡੇਟ ਆਫ ਬਰਥ ਹੈ, ਕੰਮ canada ਪੀ ਆਰ ਆ, ਸਾਢੇ ਤਿੰਨ ਕਿੱਲੇ ਜਿਹੜੇ ਸ਼ਹਿਰੀ ਜ਼ਮੀਨ ਹੈ, ਇੱਕ ਕਿੱਲਾ ਸ਼ਹਿਰੀ ਜ਼ਮੀਨ ਮਤਲਬ ਸਾਢੇ ਤਿੰਨ ਕਿੱਲੇ ਜ਼ਮੀਨ ਹੈ, ਇੱਕ ਕਿੱਲਾ ਸ਼ਹਿਰੀ ਜ਼ਮੀਨ ਹੈ। ਸਾਢੇ ਤਿੰਨ ਕਿੱਲੇ ਜਿਹੜੇ ਪਿੰਡ ਦੇ ਵਿੱਚ ਨੇ, ਤਿੰਨ ਪਲਾਟ ਨੇ, canada ਆਪਣਾ ਘਰ ਐਡਮੈਂਟ ਦੇ ਵਿੱਚ ਐਡਮਿੰਟਨ ਦੇ ਵਿੱਚ। ਵੈਸ਼ਨੂੰ ਪਰਿਵਾਰ ਹੈ ਜੀ। ਕੁੜੀ canada ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ। ਪਟਿਆਲਾ, ਸੰਗਰੂਰ, ਧੂਰੀ ਅਤੇ ਬਰਨਾਲਾ ਨੂੰ ਜਿਹੜੀ ਪਹਿਲ ਹੈ। ਵੈਸ਼ਨੂੰ ਪਰਿਵਾਰ ਹੋਵੇ ਜੀ। ਲਾ ਬਾਕੀ ਮੁੰਡੇ ਦਾ ਪਰਿਵਾਰ ਸਾਰਾ ਵੈਸ਼ਨੂੰ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, india ਤੋਂ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਸੰਗਰੂਰ, ਪੜ੍ਹਾਈ ਜੀ ਐਨ ਐਮ ਨਰਸਿੰਗ, ਚਾਰ ਸਾਲ ਦਾ ਐਕਸਪੀਰੀਅੰਸ ਹੈ। ਭੈਣ ਕੋਈ ਨਹੀਂ, ਭਰਾ ਇੱਕ uk ਹੈ। ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਇਕੱਤੀ ਅੱਠ ਤਰਾਨਵੇਂ ਦਾ ਡੇਟ ਆਫ ਬਰਥ, ਕੰਮ canada ਦਾ ਵੀਜ਼ਾ ਹੈ। ਹੈ punjab ਦੇ ਵਿੱਚ ਕੁੜੀ, ਪਰ canada ਦਾ ਵੀਜ਼ਾ ਹੈ ਕੁੜੀ ਕੋਲ। ਮੁੰਡਾ ਮੁੰਡੇ ਦੀ ਗ੍ਰੈਜੂਏਸ਼ਨ ਕੀਤੀ ਹੋਵੇ ਵਧੀਆ ਜਾਂ ਡਿਗਰੀ ਕੀਤੀ ਹੋਵੇ, ਵਧੀਆ ਪੜ੍ਹਾਈ ਕੀਤੀ ਹੋਵੇ। ਅਤੇ ਸਿਰਫ ਇਹਨਾਂ ਦਾ WhatsApp number ਹੈ ਨੜਿਨਵੇਂ ਇੱਕ ਚੁਤਾਲੀ ਵਾਲਾ, ਇਹਦੇ 'ਤੇ WhatsApp 'ਤੇ ਤੁਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। uk ਤੋਂ ਹੈ, ਇੰਗਲੈਂਡ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ uk ਹੈ, ਭਰਾ ਇੱਕ ਭਰਾ ਇੱਕ ਸਿਸਟਰ ਲਾਅ india ਦੇ ਵਿੱਚ। ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਪੰਤਾਲੀ ਸਾਲ ਦੀ ਉਮਰ ਹੈ, ਅੱਠਾ ਅੱਠ ਕਿੱਲੇ ਜ਼ਮੀਨ ਹੈ। ਬਾਈ ਸਾਲ ਤੋਂ uk ਹੈ ਮੁੰਡਾ ਇੰਗਲੈਂਡ ਦੇ ਵਿੱਚ। ਕੁੜੀ ਸੋਹਣੀ ਹੋਵੇ, uk ਪੀ ਆਰ ਹੋਵੇ, ਪੰਜ ਫੁੱਟ ਚਾਰ ਇੰਚ ਜਿਹੜਾ ਕੱਦ ਹੋਵੇ। ਕੁੜੀ ਦੀ ਜਿਹੜੀ ਏਜ ਆ ਤੀਹ ਤੋਂ ਸੈਂਤੀ ਸਾਲ ਹੋਵੇ। ਅਤੇ ਇਹਨਾਂ ਦਾ ਜਿਹੜਾ ਨੰਬਰ ਹੈਗਾ ਉਹ uk ਦਾ ਹੀ ਆ, ਪਲੱਸ ਚੁਤਾਲੀ ਕੋਡ ਲਗਾ ਕੇ WhatsApp 'ਤੇ ਵਾਰਤਾਲਾਪ ਕਰ ਸਕਦੇ ਹੋ ਜਾਂ ਡਾਇਰੈਕਟ ਫੋਨ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। canada ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਜਗਰਾਉਂ ਲੁਧਿਆਣਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਸਟੱਡੀ ਇਨ canada ਦੀ ਕੀਤੀ ਹੋਈ ਹੈਗੀ। ਭੈਣ ਆ ਕੋਈ ਨਹੀਂ, ਭਰਾ ਇੱਕ ਅਨਮੈਰਿਡ canada ਅਤੇ ਕੱਦ ਪੰਜ ਫੁੱਟ ਗਿਆਰਾਂ ਇੰਚ। ਇੱਕ ਗੱਲ ਹੋਰ ਦੱਸ ਦਈਏ, ਅੱਜ ਦੋ ਕੁੜੀਆਂ ਦੇ ਰਿਸ਼ਤੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦਾ ਕੋਈ ਵੀ ਭੈਣ ਨਹੀਂ ਅਤੇ ਕੋਈ ਭਰਾ ਨਹੀਂ, ਇਕੱਲੀਆਂ ਕੁੜੀਆਂ ਕੁੜੀਆਂ ਨੇ। ਅਤੇ ਇੱਕ ਚੀਜ਼ ਹੋਰ, ਜਿਹੜਾ ਹਰੇਕਾਂ ਹੇਠਾਂ ਬੰਦਾ ਲਿਖਾਉਂਦਾ ਵੀ ਸਾਨੂੰ ਇਸ ਤਰ੍ਹਾਂ ਦਾ ਰਿਸ਼ਤਾ ਚਾਹੀਦਾ, ਉਸ ਤਰ੍ਹਾਂ ਦੇ ਬੰਦੇ ਹੀ ਫੋਨ ਕਰਿਆ ਕਰੋ, ਫਾਲਤੂ ਦਾ ਫੋਨ ਨਾ ਕਰਿਆ ਕਰੋ। ਜਿਸ ਤਰ੍ਹਾਂ ਦਾ ਅਗਲਾ ਢਾਂਚਾ, ਜਿਸ ਤਰ੍ਹਾਂ ਦਾ ਅਗਲਾ ਰਿਸ਼ਤਾ ਭਾਲਦਾ, ਉਹੀ ਫੋਨ ਕਰਿਆ ਕਰੋ। ਕਾਸਟ ਜੱਟ ਸਿੱਖ ਹੈ ਜੀ, ਗੋਤ ਧਾਲੀਵਾਲ ਹੈ, ਡੇਟ ਆਫ ਬਰਥ ਉੱਨੀ ਇੱਕ ਦੋ ਹਜ਼ਾਰ ਦੀ ਹੈ। ਸੋਲਾਂ ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ, ਮਤਲਬ ਦੋ ਭਰਾ ਨੇ, ਅੱਠ ਅੱਠ ਕਿੱਲੇ ਜ਼ਮੀਨ ਜਿਹੜੀ ਆਉਂਦੀ ਹੈ। ਅਤੇ ਮੁੰਡਾ canada ਵਰਕ ਪਰਮਿਟ 'ਤੇ ਹੈ ਜੀ। ਕੁੜੀ canada ਪੀ ਆਰ ਹੋਵੇ ਅਤੇ ਐਮ ਬੀ ਮਾਫ, ਮਤਲਬ ਕਿ ਐਮ ਮੈਰਿਜ ਅਤੇ ਬੀ ਤੇ ਬਿਊਰੋ, marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। india ਤੋਂ ਆਈ ਵਾਲਾ ਰਿਸ਼ਤਾ। ਨਾਮ ਸਿੰਘ ਹੈ, ਮੰਗਲੀਕ ਆ ਮੁੰਡਾ, ਪਤਾ ਨਕੋਦਰ ਜਲੰਧਰ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ plus two, mechanical engineering diploma ਅਤੇ I T I ਕੀਤੀ ਹੋਈ ਹੈ। ਭੈਣ ਆ ਦੋ, ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਰਾਮਗੜ੍ਹੀਏ, ਗੋਤ ਪਦਮ, ਸੋਲਾਂ ਛੱਬੀ ਪੰਜ ਬਾਨਵੇਂ ਦਾ ਡੇਟ ਆਫ ਬਰਥ ਹੈ। ਦੋਹਾ ਕਤਰ ਦੇ ਵਿੱਚ ਟਰਾਲਾ ਡਰਾਈਵਰ ਆ ਮੁੰਡਾ। ਕੁੜੀ ਮੰਗਲੀਕ ਹੋਵੇ, ਕੋਈ ਮੰਗ ਨਹੀਂ, ਖੱਤਰੀ ਜਾਂ ਰਾਮਗੜ੍ਹੀਏ ਵਾਲੇ ਹੀ ਸੰਪਰਕ ਕਰਨ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ। ਅਗਲਾ ਰਿਸ਼ਤਾ canada ਤੋਂ ਕੁੜੀ ਦਾ ਜੀ।
ਸਾਨੂੰ ਜਦੋਂ WhatsApp 'ਤੇ ਹੈਲੋ ਲਿਖ ਕੇ ਭੇਜੋਗੇ, ਉਹਦਾ ਪ੍ਰੋਸੈਸ ਐਡ ਦਾ ਪਾ ਦਿੱਤਾ ਜਾਏਗਾ ਹੇਠਾਂ ਪੀਲੀ ਪੱਟੀ ਵਾਲੇ ਨੰਬਰ 'ਤੇ। ਅੱਜ ਦਾ ਕੁੜੀ ਦਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ, ਪੜ੍ਹਾਈ B A M S C I T ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ canada, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਵੜੈਚ, ਤੇਰਾਂ ਇੱਕ ਛੱਬੀ ਦਾ ਡੇਟ ਆਫ ਬਰਥ ਹੈ। ਕੰਮ canada ਪੀ ਆਰ ਬਰੈਂਪਟਨ ਹੈ। ਕੁੜੀ ਮੁੰਡਾ ਸੋਹਣਾ ਵੈਸ਼ਨੂੰ ਹੋਵੇ, ਬਰੈਂਪਟਨ ਜਾਂ ਨੇੜੇ ਵਧੀਆ ਜੋਬ ਕਰਦਾ ਹੋਵੇ ਅਤੇ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਵੀ ਮਾਫ ਕਰੋ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। india ਤੋਂ ਨਾਮ ਸਿੰਘ, ਅੰਮ੍ਰਿਤਧਾਰੀ ਆ ਮੁੰਡਾ, ਪਤਾ ਨਾਭਾ ਪਟਿਆਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਖਹਿਰਾ, ਅਠਾਰਾਂ ਨੌ ਚੁਰਾਨਵੇਂ ਦਾ ਡੇਟ ਆਫ ਬਰਥ, ਚਾਰ ਕਿੱਲੇ ਜ਼ਮੀਨ, ਆਪਣੇ ਟਰੱਕ ਨੇ, ਆਪ ਹੀ ਚਲਾਉਂਦੇ ਨੇ। ਕੁੜੀ ਘਰ ਦਾ ਸਾਰਾ ਕੰਮ ਸੰਭਾਲਣ ਵਾਲੀ ਹੋਵੇ, ਕੁੜੀ ਦੀ ਫੈਮਿਲੀ ਵੈਜੀਟੇਰੀਅਨ ਹੋਵੇ ਅਤੇ ਬਾਕੀ ਮੁੰਡਾ ਅੰਮ੍ਰਿਤਧਾਰੀ ਹੈ ਜੀ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ ਨੇ, canada ਤੋਂ ਰਿਸ਼ਤਾ ਜੀ ਅਤੇ ਪੜ੍ਹਾਈ business diploma in Toronto Canada ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਛੇ ਫੁੱਟ, ਜੱਟ ਸਿੱਖ ਕਾਸਟ ਆ, ਗੋਤ ਬੈਨੀਪਾਲ, ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਆ, canada ਵਰਕ ਪਰਮਿਟ 'ਤੇ ਹੈ ਜੀ। ਕੁੜੀ canada ਵਰਕ ਪਰਮਿਟ 'ਤੇ ਹੋਵੇ ਜਾਂ ਪੀ ਆਰ ਹੋਵੇ। ਦੋ ਨੰਬਰ ਦਿੱਤੇ ਹੋਏ ਨੇ, ਇੱਕ ਇੰਡੀਅਨ ਹੈ, ਇੱਕ canada ਦਾ ਨੰਬਰ ਆ। ਪਲੱਸ ਵਨ ਲਾ ਕੇ canada ਵਾਲੇ ਨੰਬਰ 'ਤੇ ਗੱਲਬਾਤ ਜਾਂ WhatsApp 'ਤੇ ਗੱਲਬਾਤ ਕਰ ਸਕਦੇ ਹੋ। ਬਾਕੀ ਇੰਡੀਅਨ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। india ਤੋਂ ਆ ਮੁੰਡਾ, ਪੁਲਿਸ ਦੇ ਵਿੱਚ ਹੈ। ਨਾਮ ਸਿੰਘ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਬੀ ਏ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਛੇ ਫੁੱਟ ਦੋ ਇੰਚ, ਕਾਸਟ ਕੰਬੋਜ ਸਿੱਖ, ਗੋਤ ਜੌਨਸਨ, ਉਨੱਤੀ ਸੱਤ ਸਤਾਨਵੇਂ ਦਾ ਡੇਟ ਆਫ ਬਰਥ ਆ, ਦਸ ਕਿੱਲੇ ਜ਼ਮੀਨ ਆ ਜੀ ਮੁੰਡੇ ਨੂੰ ਅਤੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਕਾਂਸਟੇਬਲ ਨੇ, state cyber crime posted in Mohali ਹੈ। ਕੁੜੀ ਨੋਰਮਲ ਪਰਿਵਾਰ ਦੀ ਵਧੀਆ ਫੈਮਿਲੀ ਵਿੱਚੋਂ ਹੋਵੇ ਅਤੇ ਫਤਿਹਗੜ੍ਹ ਸਾਹਿਬ, ਸੰਗਰੂਰ, ਪਟਿਆਲਾ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ। ਗੌਰਮੈਂਟ ਬਹੁਤ ਵਧੀਆ ਰਿਸ਼ਤਾ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਵੀ ਪੁਲਿਸ, ਪੰਜਾਬ ਪੁਲਿਸ ਦੇ ਵਿੱਚੋਂ ਹੀ ਹੈ ਜੀ। ਨਾਮ ਸਿੰਘ ਪੁਲਿਸ ਦੇ ਵਿੱਚੋਂ ਹੈ। ਨਾਮ ਸਿੰਘ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ, ਪੜ੍ਹਾਈ B S C non medical ਨਾਲ ਕੀਤੀ ਹੋਈ ਹੈ, ਐਮ ਐਸ ਸੀ ਮੈਥ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਜਵੰਦਾ, ਅੱਠ ਸੱਤ ਪਚਾਨਵੇਂ ਦਾ ਡੇਟ ਆਫ ਬਰਥ ਹੈ। ਨੌ ਕਿੱਲੇ ਜ਼ਮੀਨ ਆ ਜੀ ਮੁੰਡੇ ਨੂੰ। ਗੌਰਮੈਂਟ ਜੋਬ ਮਤਲਬ ਹੌਲਦਾਰ ਇਨਵੈਸਟੀਗੇਸ਼ਨ ਕੇਂਦਰ ਇਨ ਪੰਜਾਬ ਪੁਲਿਸ ਦੇ ਵਿੱਚ ਨੇ। ਕੁੜੀ ਸੁੰਦਰ ਗ੍ਰੈਜੂਏਟਡ ਹੋਵੇ ਅਤੇ ਗੌਰਮੈਂਟ ਜੋਬ 'ਤੇ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। india ਤੋਂ ਆ ਜੀ ਰਿਸ਼ਤਾ। ਨਾਮ ਸਿੰਘ, ਪਤਾ ਬਾਘਾ ਪੁਰਾਣਾ ਮੋਗਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਹੈ ਜਿਹੜੀ ਦੋ ਬਾਰਾਂ ਇਕਾਨਵੇਂ ਦੀ ਹੈ। ਅੱਠ ਕਿੱਲੇ ਜ਼ਮੀਨ ਆ, ਖੇਤੀਬਾੜੀ ਦੇ ਸਾਰੇ ਸੰਦ ਨੇ, ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਚੰਗੀ ਤਰ੍ਹਾਂ ਸਮਝ ਕੇ ਪਰਿਵਾਰ ਨਾਲ ਜਿਹੜੀ ਗੱਲਬਾਤ ਕਰਿਆ ਕਰੋ।
ਅਗਲਾ ਰਿਸ਼ਤਾ ਨੋਟ ਕਰੋ ਜੀ, india ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਕੁੜੀ ਦਾ ਕੌਰ, ਪਤਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ M A, B Ed, N E T, U G C ਅਤੇ ਪੀ ਐਚ ਡੀ ਇਹਨਾਂ ਨੇ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ। ਇਹ ਕੁੜੀ ਦਾ ਰਿਸ਼ਤਾ ਜੀ ਇੱਕ ਤਾਂ ਕਹਿ ਰਿਹਾ ਸੀਗਾ, ਇੱਕ ਹੋਰ ਆਊਗੀ ਕੁੜੀ। ਇਹ ਕੁੜੀ ਦਾ ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਇਕੱਲੀ ਕੁੜੀ ਹੈ ਜੀ। ਜਿਸ ਤਰ੍ਹਾਂ ਦੀ ਇਹਨਾਂ ਨੂੰ ਡਿਮਾਂਡ ਹੈ, ਫੋਨ ਇਹਨਾਂ ਨੂੰ ਉਹੀ ਲਾਇਓ। ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਬਾਈ ਨੌ ਅਠਾਸੀ ਦਾ ਡੇਟ ਆਫ ਬਰਥ ਹੈ। ਕੰਮ ਅਸਿਸਟੈਂਟ ਪ੍ਰੋਫੈਸਰ ਨੇ, ਮੁੰਡਾ ਜੋਬ 'ਤੇ ਹੋਵੇ, ਪੰਦਰਾਂ ਤੋਂ ਵੀਹ ਕਿੱਲੇ ਜ਼ਮੀਨ ਹੋਵੇ, ਓਨਲੀ ਫਿਰੋਜ਼ਪੁਰ ਏਰੀਏ ਦੇ ਇਹਨਾਂ ਨੂੰ ਭਾਈ ਫੋਨ ਕਰਨ। ਹੁਣ ਇੱਕ ਚੀਜ਼ ਇਹ ਆ ਵੀ ਇਕੱਲੇ ਫਿਰੋਜ਼ਪੁਰ ਏਰੀਆ, ਮਤਲਬ ਫਿਰੋਜ਼ਪੁਰ ਵਾਲੇ ਹੀ ਫੋਨ ਕਰਨ, ਪੰਦਰਾਂ ਤੋਂ ਵੀਹ ਕਿੱਲਿਆਂ ਵਾਲੇ, ਹੋਰ ਫਾਲਤੂ ਦਾ ਇਹਨਾਂ ਨੂੰ ਫੋਨ ਨਾ ਕਰਿਓ, ਪਰਿਵਾਰ ਵੱਲੋਂ ਬੇਨਤੀ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਨੰਬਰ ਨੇ ਦੋ, ਡਾਇਰੈਕਟ ਗੱਲਬਾਤ ਤੁਸੀਂ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, canada ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਖਰੜ ਮੋਹਾਲੀ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਕੰਪਿਊਟਰ ਸਾਇੰਸ india ਤੋਂ ਅਤੇ ਮਕੈਨੀਕਲ ਇੰਜੀਨੀਅਰਿੰਗ ਜਿਹੜੀ ਹੈਗੀ ਆ canada ਤੋਂ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, canada ਪੀ ਆਰ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਛੇ ਇੰਚ, ਕਾਸਟ ਖੱਤਰੀ ਸਿੱਖ, ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੰਮ canada ਬਰੈਂਪਟਨ ਹੈ ਜੀ, ਜੋਬ ਬਰੈਂਪ canada ਬਰੈਂਪਟਨ ਦੇ ਵਿੱਚ ਜੋਬ ਹੈ ਅਤੇ ਪੰਜ ਕਿੱਲੇ ਜ਼ਮੀਨ ਹੈਗੀ punjab ਦੇ ਵਿੱਚ, ਰਿਹਾਇਸ਼ੀ ਮਕਾਨ ਹੈ ਅਤੇ ਸ਼ਹਿਰੀ ਪਲਾਟ ਆ ਮੋਹਾਲੀ ਦੇ ਵਿੱਚ। ਮਾਤਾ ਪਿਤਾ ਦਾ ਸੁਪਰ ਵੀਜ਼ਾ ਜਿਹੜਾ ਆਇਆ ਅਤੇ ਕੁੜੀ canada ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ, ਖੱਤਰੀ ਸਿੱਖ ਜਾਂ ਜੱਟ ਸਿੱਖ, ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਨੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕਨ canada ਤੋਂ ਆ ਜੀ ਕੁੜੀ ਦਾ ਰਿਸ਼ਤਾ ਅਗਲਾ। ਨਾਮ ਕੌਰ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ। ਪੜ੍ਹਾਈ B C A, M C A Amritsar ਤੋਂ ਕੀਤੀ ਹੋਈ ਹੈ। Diploma in mobile application development Canada ਤੋਂ ਕੀਤਾ ਹੋਇਆ। ਭੈਣਾਂ ਦੋ ਨੇ, ਇੱਕ ਮੈਰਿਡ ਹੈ, ਭਰਾ ਕੋਈ ਨਹੀਂ। ਕੱਦ, ਇਹ ਵੀ ਦੋ ਭੈਣਾਂ ਨੇ, ਇੱਕ ਇਹ ਦੂਸਰਾ ਰਿਸ਼ਤਾ ਸੀਗਾ। ਇਹ ਦੋ ਭੈਣਾਂ ਨੇ ਇਹਨਾਂ ਦੀਆਂ, ਇੱਕ ਮੈਰਿਡ ਹੈ ਅਤੇ ਭਰਾ ਕੋਈ ਨਹੀਂ, ਇਕੱਲੀਆਂ ਕੁੜੀਆਂ ਕੁੜੀਆਂ ਨੇ। ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਰਾਮਗੜ੍ਹੀਆ, ਗੋਤ ਧਾਲੀਵਾਲ ਆ ਜੀ ਕੁੜੀ ਦਾ। ਅਠਾਈ ਸਾਲ ਦੀ ਉਮਰ ਹੈ, canada ਵਰਕ ਪਰਮਿਟ 'ਤੇ, ਮੁੰਡਾ canada ਪੀ ਆਰ ਹੋਵੇ, ਪੰਜ ਕਿੱਲੇ ਜ਼ਮੀਨ ਹੋਵੇ, ਚੰਗਾ ਘਰ, ਸੋਹਣਾ, ਵੈਸ ਨੂੰ ਪੱਗ ਵਾਲਾ ਸਰਦਾਰ ਮੁੰਡਾ ਹੋਵੇ। ਇਹ ਵਧੀਆ ਲੱਗੀ ਮੈਨੂੰ ਗੱਲ, ਮੁੰਡਾ ਪੱਗ ਬੰਨ੍ਹਣ ਵਾਲਾ ਸਰਦਾਰ ਹੋਵੇ ਅਤੇ ਇਹਨਾਂ ਦੇ ਡਿਮਾਂਡ ਦੇ ਆਧਾਰ 'ਤੇ ਹੀ ਇਹਨਾਂ ਨੂੰ ਫੋਨ ਕਰਿਓ। ਜੱਟ ਸਿੱਖ ਵੀ ਸੰਪਰਕ ਜਿਹੜੇ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ ਅਤੇ ਐਮ ਬੀ ਮਾਫ ਭਾਈ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਿਓ, ਸੋਰੀ ਮੁੰਡੇ ਦੇ ਨਹੀਂ, ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ, india ਤੋਂ ਆਈ ਰਿਸ਼ਤਾ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਬਿਲੋਂਗ ਕਰਦੇ, ਪੜ੍ਹਾਈ ਬੀਟੈਕ ਸੋਫਟਵੇਅਰ ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣ ਮੈਰਿਡ ਨੇ, ਭਰਾ ਅਨਮੈਰਿਡ ਹੈ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪੰਦਰਾਂ ਤਿੰਨ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਪੂਨਾ ਵਿਪਰੋ ਕੰਪਨੀ ਦੇ ਵਿੱਚ ਜੋ ਵਧੀਆ ਪੈਕੇਜ ਹੈ ਇਹਨਾਂ ਦਾ ਤੇਰ੍ਹਾਂ ਲੱਖ ਰੁਪਈਆ ਪਰ ਸਾਲ ਦਾ। ਜੇ ਬਾਰ੍ਹਾਂ ਲੱਖ ਹੁੰਦਾ ਤਾਂ ਇੱਕ ਲੱਖ ਰੁਪਈਆ ਢਲ ਗਿਆ ਸੀਗਾ ਅਤੇ ਤੇਰ੍ਹਾਂ ਲੱਖ ਇਹਨਾਂ ਦਾ, ਇੱਕ ਲੱਖ ਤੋਂ ਵੀ ਉੱਤੇ ਜਿਹੜੀ ਸੈਲਰੀ ਢਲ ਗਈ ਹੈ। ਇੱਕ ਸ਼ੋਪ ਹੈ ਅਲੋਏ ਵੀਲਸ ਦੀ। ਕੁੜੀ ਦੀ ਬੀਟੈਕ ਜਾਂ ਐਮ ਬੀ ਏ ਕਰੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, india ਤੋਂ। ਨਾਮ ਸਿੰਘ, ਪਤਾ ਸੰਗਰੂਰ। india ਦਾ ਮਤਲਬ ਹੈ ਕਿ punjab ਆ ਗਿਆ, ਇਹਦੇ ਵਿੱਚ ਕੀ ਹੈ, ਆਪਾਂ ਫਲੈਗ ਦੇ ਕਰਕੇ india ਕਹਿ ਦਿੰਦੇ ਹਾਂ, ਹੇਠਾਂ ਜੋ ਮੈਂ ਫਲੈਗ ਲਗਾਉਣਾ ਅਲੱਗ-ਅਲੱਗ ਕੰਟਰੀਆਂ ਦੇ, ਉਹ ਚੀਜ਼ ਨੂੰ ਇਗਨੋਰ ਨਾ ਕਰ ਦਿਆ ਕਰੋ। ਨਾਮ ਸਿੰਘ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀ ਏ ਅਤੇ ਸਾਢੇ ਛੇ ਬੈਂਡ ਆਏ ਹੋਏ ਨੇ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਧਨੇਸਰ, ਉੱਨੀ ਇੱਕ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਆ। ਛੇ ਕਿੱਲੇ ਜ਼ਮੀਨ ਆ, ਕੋਠੀ ਪਾਈ ਹੋਈ ਆ, ਦੋ ਟਰੈਕਟਰ ਨੇ, ਖੇਤੀਬਾੜੀ ਦਾ ਸਾਰਾ ਸਮਾਨ ਸੰਦ ਸੰਦੇੜਾ ਹੈਗਾ। ਕੁੜੀ ਬਾਹਰ ਪੀ ਆਰ ਹੋਵੇ ਜਾਂ ਵਿਦਆਊਟ ਪੀ ਆਰ ਹੋਵੇ, ਪੱਕੀ ਜਾਂ ਕੱਚੀ, ਅਤੇ australia, ਨਿਊਜ਼ੀਲੈਂਡ ਜਾਂ usa ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। australia ਤੋਂ ਰਿਸ਼ਤਾ ਜੀ, ਐਨ ਵੀ, ਨਵੀਂ ਦਿੱਲੀ ਤੋਂ ਰਿਸ਼ਤਾ ਜੀ ਇਹ। ਮੁੰਡੇ ਦਾ ਨਾਮ ਐਨ ਵੀ, ਪੜ੍ਹਾਈ ਬੀਟੈਕ ਐਂਡ ਕੰਪਿਊਟਰ ਸਾਇੰਸ ਦੇ ਵਿੱਚ ਕੀਤੀ ਹੋਈ ਹੈ, ਇੰਜੀਨੀਅਰਿੰਗ ਕੀਤੀ ਹੋਈ ਹੈ ਅਤੇ ਸੀਨੀਅਰ ਐਨਾਲਿਸਟ ਅਤੇ ਕੌਂਸਟੈਂਟ ਐਂਡ ਮੀਡੀਆ ਮੋਨਕ australia ਤੋਂ ਕੀਤੀ ਹੈ। ਮਤਲਬ ਕੋਈ ਡਿਗਰੀ ਹੈ ਜਿਹੜੀ ਇਹ ਇਹਨਾਂ ਨੇ australia ਤੋਂ ਕੀਤੀ ਹੋਈ ਹੈ ਅਤੇ ਬੀਟੈਕ ਐਂਡ ਕੰਪਿਊਟਰ ਸਾਇੰਸ ਵਗੈਰਾ ਇੱਥੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਵਰਮਾ, ਗੋਤ ਕੇਸ਼ਪ ਅਤੇ ਉਨੱਤੀ ਗਿਆਰਾਂ ਉਣਾਨਵੇਂ ਦਾ ਜਿਹੜਾ ਡੇਟ ਆਫ ਬਰਥ ਹੈ। ਮੈਲਬੌਰਨ australia ਦੇ ਵਿੱਚ ਰਹਿੰਦੇ ਨੇ। ਸੱਤਰ ਲੱਖ ਤੋਂ ਇੱਕ ਕਰੋੜ ਇਨਕਮ ਆ ਜਿਹੜੀ ਇੰਡੀਅਨ ਰੁਪੀਸ ਦੇ ਵਿੱਚ ਬਣਦੀ ਹੈ ਇਹਨਾਂ ਦੀ। ਅਤੇ ਨਿਊ ਦਿੱਲੀ ਇਹਨਾਂ ਦਾ ਪੱਚੀ ਸਾਲ ਤੋਂ ਸਦਰ ਬਾਜ਼ਾਰ ਦੇ ਵਿੱਚ ਆਪਣਾ ਬਿਜ਼ਨਸ ਹੈ ਅਤੇ ਆਪਣਾ australia ਦੇ ਵਿੱਚ ਵੀ ਇਹਨਾਂ ਦਾ ਆਪਦਾ ਖੁਦ ਦਾ ਘਰ ਹੈ ਜੀ। ਇੰਡੀਅਨ ਕੁੜੀ ਚਾਹੀਦੀ ਹੈ ਇਹਨਾਂ ਨੂੰ, australia ਪੀ ਆਰ ਨੂੰ ਪਹਿਲ ਹੈ, australia ਪੀ ਆਰ ਹੋਵੇ, ਕੋਈ ਮੰਗ ਨਹੀਂ, ਕੋਈ ਜਾਤੀ ਬੰਧਨ ਨਹੀਂ। ਇੱਕ ਤਾਂ ਮੁੰਡੇ ਦਾ ਜਿਹੜਾ ਹੈ, ਮੁੰਡੇ ਦਾ ਜਾਂ ਇਹਨਾਂ ਦੇ ਪਰਿਵਾਰ ਦਾ ਜੀਮੇਲ I D ਦਿੱਤੀ ਹੋਈ ਹੈ ਅਤੇ ਇੱਕ ਹੈ ਇਹਨਾਂ ਦਾ ਨੜਿਨਵੇਂ ਨੌ ਸੌ ਚੁਰਾਨਵੇਂ ਚੁਹੱਤਰ ਜ਼ੀਰੋ ਅੱਸੀ ਵਾਲਾ ਪਰਿਵਾਰ ਦਾ ਨੰਬਰ ਹੈ। ਡਾਇਰੈਕਟ ਗੱਲ ਕਰੋ ਅਤੇ ਬਾਕੀ ਜੀਮੇਲ ਦੇ ਉੱਤੇ ਇਹਨਾਂ ਨਾਲ ਜਿਹੜੀ ਵਾਰਤਾਲਾਪ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, canada ਤੋਂ ਹੈ ਜੀ ਰਿਸ਼ਤਾ। ਨਾਮ ਸਿੰਘ, ਪਤਾ ਬੱਧਨੀ ਕਲਾਂ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ M A, B A, B Ed, P S T E T, C T E T. ਭੈਣ ਕੋਈ ਇੱਕ। ਮੈਂ ਕਈ ਵਾਰ ਪੁੱਛਦਾ ਹੁੰਦਾ, P S T E T ਅਤੇ ਸੀ ਟੀ ਈ ਟੀ ਇਹਦੀ ਫੁੱਲ ਫੋਰਮ ਮੈਨੂੰ ਦੱਸ ਸਕਦੇ ਹੋ, ਇਹ ਕਾਹਦਾ ਕੋਰਸ ਹੈ? ਮੈਨੂੰ ਸ਼ਾਇਦ ਸ਼ੱਕ ਪੈ ਰਿਹਾ ਟੀਚ ਟੀਚਰ ਦਾ ਕੋਰਸ ਆ ਕੋਈ। ਬਾਕੀ ਮੈਨੂੰ ਜ਼ਰੂਰ ਦੱਸਿਓ ਜਿਨ੍ਹਾਂ ਨੂੰ ਵੀ ਪਤਾ ਕਮੈਂਟਾਂ ਦੇ ਵਿੱਚ। ਅਤੇ ਮੁੰਡੇ ਦੀ ਭੈਣ ਕੋਈ ਨਹੀਂ, ਭਰਾ ਇੱਕ usa ਹੈ, ਭੂਆ ਨੂੰ ਗੋਦ ਦਿੱਤਾ ਹੋਇਆ ਜੀ ਭਰਾ। ਕੱਦ ਪੰਜ ਫੁੱਟ ਦਸ ਇੰਚ ਹੈ, ਐਮ ਬੀ ਵਾਲੇ ਮਾਫ ਕਰਨ ਭਾਈ ਇਹਨਾਂ ਨੂੰ। ਕਾਸਟ ਜੱਟ ਸਿੱਖ ਆ, ਗੋਤ ਧਾਲੀਵਾਲ, ਅਠਾਈ ਪੰਜ ਛਿਆਨਵੇਂ ਦਾ ਡੇਟ ਆਫ ਬਰਥ ਹੈ। ਚਾਰ ਕਿੱਲੇ ਜ਼ਮੀਨ ਆ ਜੀ ਮੁੰਡੇ ਨੂੰ, canada ਸਟੱਡੀ ਵੀਜ਼ੇ 'ਤੇ ਗਿਆ ਹੋਇਆ, ਪੱਗ ਬੰਨ੍ਹਦਾ ਮੁੰਡਾ, ਵੈਜੀਟੇਰੀਅਨ ਹੈ। ਕੁੜੀ U S A green card holder ਹੋਵੇ, canada ਜਾਂ canada ਵਰਕ ਪਰਮਿਟ 'ਤੇ ਜਾਂ ਪੀ ਆਰ ਹੋਵੇ ਅਤੇ ਨਰਸਿੰਗ ਕੀਤੀ ਹੋਵੇ ਜਾਂ I T I ਕਰੀ ਹੋਵੇ ਅਤੇ ਪੰਜ ਫੁੱਟ ਚਾਰ ਇੰਚ ਤੋਂ ਜਿਹੜਾ ਕੱਦ ਆ ਕੁੜੀ ਦਾ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਇੱਕ canada ਵਾਲਾ ਨੰਬਰ ਅਤੇ ਇੱਕ india ਵਾਲਾ ਨੰਬਰ ਹੈ। WhatsApp ਦੇ ਉੱਪਰ ਜਾਂ ਡਾਇਰੈਕਟ ਕਾਲ ਕਰਕੇ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
canada ਤੋਂ ਆ ਜੀ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ ਮੈਡੀਕਲ ਨਾਲ ਅਤੇ ਭੈਣ ਇੱਕ ਮੈਰਿਡ canada ਪੀ ਆਰ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਉਨੱਤੀ ਨੌ ਸਤਾਨਵੇਂ ਦਾ ਡੇਟ ਆਫ ਬਰਥ ਹੈ, ਕੰਮ ਗਿਆਰਾਂ ਕਿੱਲੇ ਜ਼ਮੀਨ ਆ, canada ਪੀ ਆਰ ਆ ਮੁੰਡਾ ਅਤੇ ਕੁੜੀ ਬੀ ਐਸ ਸਿੰਘ ਨਰਸਿੰਗ ਕੀਤੀ ਹੋਵੇ ਜਾਂ ਵਧੀਆ ਕੋਈ ਡਿਗਰੀ ਜਾਂ ਪੜ੍ਹਾਈ ਕੀਤੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਜਿਹੜਾ australia ਤੋਂ ਹੈ ਜੀ, ਨਾਮ ਕੌਰ, ਪਤਾ ਚੰਡੀਗੜ੍ਹ ਤੋਂ ਬਿਲੋਂਗ ਕਰਦੀ ਹੈ ਕੁੜੀ, ਪੜ੍ਹਾਈ ਬੀ ਐਸ ਸਿੰਘ ਨਰਸਿੰਗ ਕੀਤੀ ਹੋਈ ਹੈ, ਭੈਣ ਦੋ ਮੈਰਿਡ ਨੇ, ਭਰਾ ਇੱਕ ਮੈਰਿਡ ਐਨ ਆਰ ਆਈ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਕੰਬੋਜ ਸਿੱਖ, ਗੋਤ ਜੰਮੂ, ਇਕੱਤੀ ਪੰਜ ਸਤਾਸੀ ਦਾ date of birth, registered nurse ਹੈ ਜੀ australia ਦੇ ਵਿੱਚ, ਡਿਵੋਰਸਡ ਹੋਇਆ ਵਾ ਅਤੇ ਇੱਕ ਬੱਚਾ ਜੀ ਪੰਜ ਸਾਲ ਦਾ, ਮੁੰਡਾ ਇੰਗਲਿਸ਼ ਵਿੱਚ ਨਿਪੁੰਨ ਹੋਵੇ। ਇੱਕ ਪਰਿਵਾਰ ਵੱਲੋਂ ਬੇਨਤੀ ਹੈ ਜੀ, ਅਨਮੈਰਿਡ ਮਤਲਬ ਵਿਆਹੇ ਫੋਨ, ਮਤਲਬ ਜਾਂ ਕਿਸੇ ਦਾ ਡਿਵੋਰਸ ਹੋਇਆ ਵਾ ਉਸ ਤਰ੍ਹਾਂ ਦੇ ਬੰਦੇ ਫੋਨ ਕਰਨ। ਅਨਮੈਰਿਡ ਜਿਨ੍ਹਾਂ ਦਾ ਹਜੇ ਤੱਕ ਵਿਆਹ ਨਹੀਂ ਹੋਇਆ ਉਹ ਇਹਨਾਂ ਨੂੰ ਭਾਈ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਪਰਿਵਾਰ ਨਾਲ ਗੱਲਬਾਤ ਜਿਹੜੀ ਵਾਰਤਾਲਾਪ ਕਰ ਸਕਦੇ ਹੋ। ਵੀਡੀਓ ਛੱਡ ਕੇ ਨਾ ਜਾਓ, ਦੋ ਕੁ ਗੱਲਾਂ ਮੇਨ ਮੇਨ ਕਰਨੀਆਂ। ਜਿਨ੍ਹਾਂ ਨੇ ਆਪਣੇ ਲੜਕਾ ਲੜਕੀ ਦੀ ਐਡ ਪਵਾਉਣੀ ਹੈ, ਪਚਾਨਵੇਂ ਜ਼ੀਰੋ ਸਤਾਰਾਂ ਪੱਚੀ ਚਾਰ ਸੌ ਪੰਜ ਹੇਠਾਂ ਸਾਡਾ ਜਿਹੜਾ ਨੰਬਰ ਲਿਖਿਆ ਹੋਇਆ, ਇਹਦੇ ਉੱਪਰ whatsapp 'ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਦਾ ਪੂਰਾ ਪ੍ਰੋਸੈਸ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ। ਅਤੇ ਬਾਕੀ ਹੁਣ ਇਹ ਪ੍ਰੋਗਰਾਮ ਸਮਾਪਤ ਹੋ ਚੁੱਕਿਆ ਹੈ। ਅਤੇ ਹਾਂ, ਜਾਂਦੇ ਜਾਂਦੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਡੇਲੀ ਨੇ ਅਸੀਂ ਪੰਜ ਛੇ ਰਿਸ਼ਤੇ ਸ਼ੋਰਟ ਵੀਡੀਓ ਰਾਹੀਂ ਅਤੇ ਆਏ ਐਤਵਾਰ ਪ੍ਰੋਗਰਾਮ ਕਰਦੇ ਹਾਂ। ਤੁਹਾਡੇ ਕੋਲ ਕੋਈ ਵੀ ਲਿਸਟ ਵਾਂਝੀ ਨਾ ਰਹੇ, ਬੈਲ ਆਈਕਨ ਵਾਲਾ ਬਟਨ ਜ਼ਰੂਰ ਦਬਾ ਦਿਓ। Thank you, ਧੰਨਵਾਦ ਜੀ।